ਆ ਸਟੰਟ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਥਾਰ ਵਾਲੇ ਛਪਰੀ ਵੇਖੋ ਕਿਵੇਂ ਟਰੱਕ ਡਰਾਈਵਰ ਨੇ ਬ੍ਰੇਕ ਲਗਾ ਲਈ ਹੈ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਗੱਡੀ ਦੇ ਉੱਤੇ ਚੜ੍ਹੇ ਆਉਂਦੇ ਇਹ ਮੁੰਡੇ, ਅਚਾਨਕ ਗੱਡੀ ਦੀ ਬ੍ਰੇਕ ਵੱਜਦੀ ਹੈ, ਸਾਹਮਣੇ ਟਰੱਕ ਸੀ। ਹਾਲਾਂਕਿ ਜੇਕਰ ਟਰੱਕ ਬ੍ਰੇਕ ਉਸਦੀ ਨਾ ਵੱਜਦੀ ਤਾਂ ਇਹਨਾਂ ਮੁੰਡਿਆਂ ਦੇ ਨਾਲ ਕੁਝ ਵੀ ਹੋ ਸਕਦਾ ਸੀ। ਪਰ ਤੁਸੀਂ ਵੇਖੋ ਕਿਵੇਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ। ਗੱਡੀ ਦੇ ਉੱਤੇ ਬੈਠੇ ਹੋਏ ਸਨ ਤੇ ਛੱਤ ਤੇ ਬੈਠੇ ਸਟੰਟ ਮਾਰ ਰਹੇ ਸਨ। ਹਾਲਾਂਕਿ ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇੱਥੇ ਕੰਮ ਖਤਮ ਹੋ ਸਕਦਾ ਸੀ। ਜੇਕਰ ਟਰੱਕ ਦੀ ਬ੍ਰੇਕ ਨਾ ਵੱਜਦੀ ਤਾਂ ਟਰੱਕ ਇਹਨਾਂ ਦੇ ਉੱਤੇ ਹੀ ਚੜ੍ਹ ਜਾਣਾ ਸੀ। ਆ ਸਟੰਟ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਥਾਰ ਵਾਲੇ ਛਪਰੀ ਵੇਖੋ ਕਿਵੇਂ ਟਰੱਕ ਡਰਾਈਵਰ ਨੇ ਬ੍ਰੇਕ ਲਗਾ ਲਈ ਹੈ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਗੱਡੀ ਦੇ ਉੱਤੇ ਚੜ੍ਹੇ ਆਉਂਦੇ ਇਹ ਮੁੰਡੇ, ਅਚਾਨਕ ਗੱਡੀ ਦੀ ਬ੍ਰੇਕ ਵੱਜਦੀ ਹੈ, ਸਾਹਮਣੇ ਟਰੱਕ ਸੀ। ਹਾਲਾਂਕਿ ਜੇਕਰ ਟਰੱਕ ਬ੍ਰੇਕ ਉਸਦੀ ਨਾ ਵੱਜਦੀ ਤਾਂ ਇਹਨਾਂ ਮੁੰਡਿਆਂ ਦੇ ਨਾਲ ਕੁਝ ਵੀ ਹੋ ਸਕਦਾ ਸੀ। ਪਰ ਤੁਸੀਂ ਵੇਖੋ ਕਿਵੇਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ। ਗੱਡੀ ਦੇ ਉੱਤੇ ਬੈਠੇ ਹੋਏ ਸਨ ਤੇ ਛੱਤ ਤੇ ਬੈਠੇ ਸਟੰਟ ਮਾਰ ਰਹੇ ਸਨ। ਹਾਲਾਂਕਿ ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇੱਥੇ ਕੰਮ ਖਤਮ ਹੋ ਸਕਦਾ ਸੀ। ਜੇਕਰ ਟਰੱਕ ਦੀ ਬ੍ਰੇਕ ਨਾ ਵੱਜਦੀ ਤਾਂ ਟਰੱਕ ਇਹਨਾਂ ਦੇ ਉੱਤੇ ਹੀ ਚੜ੍ਹ ਜਾਣਾ ਸੀ। ਆ ਸਟੰਟ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਥਾਰ ਵਾਲੇ ਛਪਰੀ ਵੇਖੋ ਕਿਵੇਂ ਟਰੱਕ ਡਰਾਈਵਰ ਨੇ ਬ੍ਰੇਕ ਲਗਾ ਲਈ ਹੈ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਗੱਡੀ ਦੇ ਉੱਤੇ ਚੜ੍ਹੇ ਆਉਂਦੇ ਇਹ ਮੁੰਡੇ, ਅਚਾਨਕ ਗੱਡੀ ਦੀ ਬ੍ਰੇਕ ਵੱਜਦੀ ਹੈ, ਸਾਹਮਣੇ ਟਰੱਕ ਸੀ। ਹਾਲਾਂਕਿ ਜੇਕਰ ਟਰੱਕ ਬ੍ਰੇਕ ਉਸਦੀ ਨਾ ਵੱਜਦੀ ਤਾਂ ਇਹਨਾਂ ਮੁੰਡਿਆਂ ਦੇ ਨਾਲ ਕੁਝ ਵੀ ਹੋ ਸਕਦਾ ਸੀ। ਪਰ ਤੁਸੀਂ ਵੇਖੋ ਕਿਵੇਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ। ਗੱਡੀ ਦੇ ਉੱਤੇ ਬੈਠੇ ਹੋਏ ਸਨ ਤੇ ਛੱਤ ਤੇ ਬੈਠੇ ਸਟੰਟ ਮਾਰ ਰਹੇ ਸਨ। ਹਾਲਾਂਕਿ ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇੱਥੇ ਕੰਮ ਖਤਮ ਹੋ ਸਕਦਾ ਸੀ। ਜੇਕਰ ਟਰੱਕ ਦੀ ਬ੍ਰੇਕ ਨਾ ਵੱਜਦੀ ਤਾਂ ਟਰੱਕ ਇਹਨਾਂ ਦੇ ਉੱਤੇ ਹੀ ਚੜ੍ਹ ਜਾਣਾ ਸੀ। ਆ ਸਟੰਟ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਥਾਰ ਵਾਲੇ ਛਪਰੀ ਵੇਖੋ ਕਿਵੇਂ ਟਰੱਕ ਡਰਾਈਵਰ ਨੇ ਬ੍ਰੇਕ ਲਗਾ ਲਈ ਹੈ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਗੱਡੀ ਦੇ ਉੱਤੇ ਚੜ੍ਹੇ ਆਉਂਦੇ ਇਹ ਮੁੰਡੇ, ਅਚਾਨਕ ਗੱਡੀ ਦੀ ਬ੍ਰੇਕ ਵੱਜਦੀ ਹੈ, ਸਾਹਮਣੇ ਟਰੱਕ ਸੀ। ਹਾਲਾਂਕਿ ਜੇਕਰ ਟਰੱਕ ਬ੍ਰੇਕ ਉਸਦੀ ਨਾ ਵੱਜਦੀ ਤਾਂ ਇਹਨਾਂ ਮੁੰਡਿਆਂ ਦੇ ਨਾਲ ਕੁਝ ਵੀ ਹੋ ਸਕਦਾ ਸੀ। ਪਰ ਤੁਸੀਂ ਵੇਖੋ ਕਿਵੇਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ। ਗੱਡੀ ਦੇ ਉੱਤੇ ਬੈਠੇ ਹੋਏ ਸਨ ਤੇ ਛੱਤ ਤੇ ਬੈਠੇ ਸਟੰਟ ਮਾਰ ਰਹੇ ਸਨ। ਹਾਲਾਂਕਿ ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇੱਥੇ ਕੰਮ ਖਤਮ ਹੋ ਸਕਦਾ ਸੀ। ਜੇਕਰ ਟਰੱਕ ਦੀ ਬ੍ਰੇਕ ਨਾ ਵੱਜਦੀ ਤਾਂ ਟਰੱਕ ਇਹਨਾਂ ਦੇ ਉੱਤੇ ਹੀ ਚੜ੍ਹ ਜਾਣਾ ਸੀ।
ਆ ਸਟੰਟ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਥਾਰ ਵਾਲੇ ਛਪਰੀ ਵੇਖੋ ਕਿਵੇਂ ਟਰੱਕ ਡਰਾਈਵਰ ਨੇ ਬ੍ਰੇਕ ਲਗਾ ਲਈ ਹੈ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਗੱਡੀ ਦੇ ਉੱਤੇ ਚੜੇ ਆਉਂਦੇ ਇਹ ਮੁੰਡੇ, ਅਚਾਨਕ ਗੱਡੀ ਦੀ ਬ੍ਰੇਕ ਵੱਜਦੀ ਹੈ, ਸਾਹਮਣੇ ਟਰੱਕ ਸੀ। ਹਾਲਾਂਕਿ ਜੇਕਰ ਟਰੱਕ ਬ੍ਰੇਕ ਉਸਦੀ ਨਾ ਵੱਜਦੀ ਤਾਂ ਇਹਨਾਂ ਮੁੰਡਿਆਂ ਦੇ ਨਾਲ ਕੁਝ ਵੀ ਹੋ ਸਕਦਾ ਸੀ। ਪਰ ਤੁਸੀਂ ਵੇਖੋ ਕਿਵੇਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ। ਗੱਡੀ ਦੇ ਉੱਤੇ ਬੈਠੇ ਹੋਏ ਸਨ ਤੇ ਛੱਤ ਤੇ ਬੈਠੇ ਸਟੰਟ ਮਾਰ ਰਹੇ ਸਨ। ਹਾਲਾਂਕਿ ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇੱਥੇ ਕੰਮ ਖਤਮ ਹੋ ਸਕਦਾ ਸੀ। ਜੇਕਰ ਟਰੱਕ ਦੀ ਬ੍ਰੇਕ ਨਾ ਵੱਜਦੀ ਤਾਂ ਟਰੱਕ ਇਹਨਾਂ ਦੇ ਉੱਤੇ ਹੀ ਚੜ੍ਹ ਜਾਣਾ ਸੀ।